ਸ਼ਸਤਰਧਾਰੀ ਹੋਈਏ ਤੇ ਜੁਰਤ ਨਹੀਂ ਕਿਸੇ ਦੀ ਵੀ ਤੁਹਾਡੇ ਕੋਲ ਲਾਗੇ ਆ ਜੇ। ਤੁਹਾਨੂੰ ਲੱਗਦਾ ਵੀ ਉਹ ਚੰਦ ਕੁ ਸ਼ਰਾਰਤੀ ਬਾਂਦਰ ਜਿਹੜੇ ਸੀਗੇ, ਉਹ ਸੰਤਾਂ ਦੀ ਤਸਵੀਰ ਨੂੰ ਹੱਥ ਪਾ ਦਿੰਦੇ? ਜਿੰਨੇ ਨੌਜਵਾਨ ਤੁਸੀਂ ਖੜ੍ਹੇ ਸੀ ਸਾਰੇ, ਤੁਹਾਡੇ ਸਾਰਿਆਂ ਕੋਲ ਤਿੰਨ ਤਿੰਨ ਫੁੱਟੀਆਂ ਹੁੰਦੀਆਂ। ਠੀਕ ਆ, ਉਹਨਾਂ ਦੀ ਜੋ ਕਰਤੂਤਾਂ ਨੇ, ਉਹ ਬਾਰ-ਬਾਰ ਕਰਦੇ ਨੇ, ਉਹ ਪ੍ਰੋਵੋਕੇਸ਼ਨ ਕਰਦੇ ਨੇ, ਸ਼ਰਾਰਤਾਂ ਕਰਦੇ ਨੇ, ਉਹਨਾਂ ਨੇ ਕਰਨੀਆਂ, ਉਹਨਾਂ ਕਰਨੋਂ ਹਟਣਾ ਨਹੀਂ। ਪਰ ਅਸੀਂ ਆਪਣੇ ਆਪ ਨੂੰ ਕਾਇਮ ਕਰੀਏ ਪਹਿਲਾਂ, ਸਭ ਤੋਂ ਪਹਿਲਾਂ ਗੁਰੂ ਦੇ ਹੁਕਮ ਦੇ ਉੱਤੇ ਆਈਏ। ਅਸੀਂ ਖੁਦ ਗੁਰੂ ਦੇ ਹੁਕਮ ਤੋਂ ਬਾਹਰ ਹਾਂ ਤੇ ਸਾਨੂੰ ਕੁੱਟ ਪੈ ਰਹੀ ਆ। ਸਿਰਫ ਇਹ ਗੱਲ ਹਿਮਾਚਲ ਦੀ ਨਹੀਂ, ਗੱਲ ਹਰ ਉਸ ਜਗ੍ਹਾ ਜਿੱਥੇ ਸਿੱਖ ਵਸਦਾ, ਤੇ ਉਹ ਜਿਹੜਾ ਵੀ ਸਿੱਖ ਵਸਦਾ, ਜੇ ਉਹ ਗੁਰੂ ਦੇ ਹੁਕਮ ਤੋਂ ਬਾਹਰ ਆ, ਉਹ ਕੇਸਾਂ ਦਾ ਧਾਰੀ ਨਹੀਂ, ਸ਼ਸਤਰਧਾਰੀ ਨਹੀਂ, ਅੰਮ੍ਰਿਤਧਾਰੀ ਨਹੀਂ, ਤੇ ਉਹਨੂੰ ਕੁੱਟ ਪੈਣੀ ਆ। ਹਜੇ ਤੇ ਸਮਾਂ ਬਹੁਤ ਭਿਆਨਕ ਆਉਣਾ, ਤੁਸੀਂ ਅੱਗੇ ਦੇਖੋਗੇ ਵੀ ਕੀ ਬਣਦਾ। ਜਿੰਨਾ ਚਿਰ ਮੂੰਹ ਅਨੰਦਪੁਰ ਸਾਹਿਬ ਵੱਲ ਨਹੀਂ ਕਰਦੇ, ਜਿੰਨਾ ਚਿਰ ਮੂੰਹ ਗੁਰੂ ਵੱਲ ਨਹੀਂ ਕਰਦੇ, ਓਨਾ ਚਿਰ ਇਹ ਖੁਆਰੀਆਂ ਝੱਲਣੀਆਂ ਪੈਣੀਆਂ। ਜਿੰਨਾ ਮਰਜ਼ੀ ਰੋਈ ਤੇ ਪਿੱਟੀ ਜਾਓ। ਜਿਸ ਦਿਨ ਹਰ ਸਿੱਖ ਨੇ ਦਸਮ ਪਾਤਸ਼ਾਹ ਦਾ ਹੁਕਮ ਮੰਨ ਲਿਆ, ਸ਼ਸਤਰਧਾਰੀ ਹੋ ਗਿਆ, ਅੰਮ੍ਰਿਤਧਾਰੀ ਹੋ ਗਿਆ, ਲਿਖ ਕੇ ਲੈ ਲਓ, ਇੱਕ ਵੀ ਖੁਆਰੀ ਪੰਥ ਨੂੰ ਨਹੀਂ ਹੋਊਗੀ, ਇੱਕ ਵੀ ਖੁਆਰੀ। ਕੁੱਟ ਪਤਾ ਕਿਉਂ ਪੈ ਰਹੀ ਹੈ? ਕਿਉਂਕਿ ਅਸੀਂ ਗੁਰੂ ਦੇ ਹੁਕਮ ਤੋਂ ਬਾਹਰ ਹਾਂ। ਜਿੰਨੇ ਤੁਸੀਂ ਨੌਜਵਾਨ ਸੀ ਨਾ ਉੱਥੇ, ਚੰਦ ਲੋਕ, ਚੰਦ ਚਾਰ ਪੰਜ ਬੰਦੇ ਸੀ ਮੇਰੇ ਹਿਸਾਬ ਨਾਲ, ਉਹ ਚੰਦ ਚਾਰ ਪੰਜ ਸ਼ਰਾਰਤੀ ਬਾਂਦਰ ਸੀ ਜਿਨ੍ਹਾਂ ਸੰਤਾਂ ਦੀ ਤਸਵੀਰ ਪਾੜੀ। ਤੇ ਜਦੋਂ ਤਸਵੀਰ ਨੂੰ ਹੱਥ ਲਾਉਣ ਲੱਗਾ ਸੀ, ਜੇ ਤੁਹਾਡੇ ਕੋਲ 3 ਫੁੱਟੀ ਹੁੰਦੀ ਤੇ ਕੱਢ ਕੇ ਜਦੋਂ ਉਹਦੇ ਲਾਗੇ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਮਾਰਨ ਦੀ ਲੋੜ ਨਹੀਂ ਸੀ ਪੈਣੀ, ਉਹਨੇ ਉਦਾਂ ਹੀ ਭੱਜ ਜਾਣਾ ਸੀ। ਬਾਂਦਰ ਤਾਂ ਛੋਲੇ ਖਾਣਾ ਆਉਂਦਾ ਨਾ, ਜਦੋਂ ਬਾਂਦਰ ਨੂੰ ਛੋਲੇ ਪਾਈਏ ਤੇ ਬਾਂਦਰ ਭੱਜਾ ਆਉਂਦਾ, ਤੇ ਜਦੋਂ ਅਗਾੜੀ ਘੂਰੀ ਵੱਟੀਏ ਤੇ ਬਾਂਦਰ ਭੱਜ ਜਾਂਦਾ ਪਿਛਾਂਹ ਨੂੰ। ਇਹ ਉਹ ਲੋਕ ਨੇ। ਗੱਲ ਨੂੰ ਖਾਨੇ ਪਾਈਏ। ਅਸੀਂ ਕੁੱਟ ਆਪ ਖਾ ਰਹੇ ਹਾਂ। ਅੱਜ ਅਸੀਂ ਰਾਜ ਦੀ ਗੱਲ ਕਰਦੇ ਹਾਂ, ਰਾਜ ਲੈਣ ਦੀ ਗੱਲ ਕਰਦੇ ਹਾਂ, ਖਾਲਸਾ ਰਾਜ ਦੀ ਗੱਲ, ਖਾਲਿਸਤਾਨ ਦੀ ਕਰਦੇ ਹਾਂ, ਖਾਲਿਸਤਾਨ ਦੀ ਪ੍ਰਾਪਤੀ ਕਰਦੇ ਹਾਂ। ਬਹੁਤ ਵਧੀਆ ਗੱਲ ਆ, ਕਰਾਂਗੇ ਤੇ ਗੱਲ ਬਣੂਗੀ। ਪਰ ਗੱਲ ਇੱਥੇ ਇਹ ਵੀ ਆ ਨਾ ਵੀ ਅਸੀਂ ਉਸ ਖਾਲਸਾ ਰਾਜ ਦੇ, ਕੀ ਖੁਦ ਉਸ ਖਾਲਸਾ ਰਾਜ ਦੇ ਨੂੰ ਹੰਢਾਉਣ ਦੇ ਲਾਇਕ ਹੈਗੇ ਆ, ਰਾਜ ਕਰਨ ਦੇ ਲਾਇਕ ਹੈਗੇ ਆ? ਗੁਰੂ ਨੇ ਜਿਹੜਾ ਰਾਜ ਸਾਨੂੰ ਬਖਸ਼ਿਆ, ਜਿਹੜਾ ਬਖਸ਼ਣਾ, ਉਹਨੂੰ ਕਰਨ ਦੇ ਵਾਸਤੇ ਜਿਹੜੇ ਸਿਧਾਂਤ, ਜਿਹੜੀ ਮਰਿਆਦਾ ਚਾਹੀਦੀ ਆ, ਕੀ ਅਸੀਂ ਉਹਨਾਂ ਦੇ ਉੱਤੇ ਖਰੇ ਆ?
ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਪਰ ਗੱਲ ਗੁਰੂ ਦੇ ਹੁਕਮ ਤੇ ਖੜ੍ਹ ਜਾਂਦੀ ਆ ਕੇ। ਅੱਜ ਜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿੱਖ ਨੌਜਵਾਨਾਂ ਦੇ ਨਾਲ ਇਹ ਹਾਲਾਤ ਹੋਏ ਨੇ, ਉਹਨਾਂ ਲੋਕਾਂ ਨੇ ਕੀਤੇ ਨੇ, ਉਹਦੇ ਜ਼ਿੰਮੇਵਾਰ ਅਸੀਂ ਆਪ ਵੀ ਹਾਂ, ਕਿਉਂਕਿ ਉਹਨਾਂ ਨੂੰ ਪਤਾ ਵੀ ਕਿਸੇ ਨੇ ਨਹੀਂ ਬੋਲਣਾ, ਕਿਸੇ ਨੇ ਮਗਰ ਨਹੀਂ ਆਉਣਾ ਇਹਨਾਂ ਨੌਜਵਾਨਾਂ ਦੇ, ਜਿਨ੍ਹਾਂ ਦੇ ਫੜ ਕੇ ਪਰਚੇ ਵੀ ਹੋ ਜਾਂਦੇ ਨੇ, ਉਹ ਨੌਜਵਾਨ ਜੇਲ੍ਹਾਂ 'ਚ ਵੀ ਸੁੱਟ ਦਿੰਦੇ, ਕਿਸੇ ਨੇ ਨਹੀਂ ਸੀ ਜਾਣਾ, ਕਿਉਂਕਿ ਇੱਥੇ ਤੇ ਪਈ ਆ ਆਪੋ ਆਪਣੀ, ਇੱਥੇ ਮਾਂ ਆਪੋ ਆਪਣੀ ਪਈ ਹੋਈ ਆ ਵੀ ਮੈਂ ਅੱਗੇ ਆ ਜਾਂ, ਮੈਂ ਬਣ ਜਾਂ, ਮੈਂ ਜਥੇਦਾਰ ਹੋ ਜਾਂ, ਮੈਂ ਪੰਥ ਸਿਰ ਤੇ ਚੁੱਕ ਲਾਂ, ਮੈਂ ਵੱਡਾ, ਬਸ। ਤੇ ਪਹਿਲਾਂ ਕੀ ਸੀ? ਜਦੋਂ ਸਿੱਖਾਂ ਦੇ ਅੰਦਰ ਇਹ ਭਾਵਨਾ ਸੀ ਕਿ ਪਹਿਲਾਂ ਮੈਂ ਸ਼ਹੀਦ ਹੋਊਂਗਾ, ਪਹਿਲਾਂ ਮੈਂ ਸਿਰ ਦਊਂਗਾ, ਉਦੋਂ ਸਾਡਾ ਰਾਜ ਸੀ। ਇਤਿਹਾਸ ਨੂੰ ਪੜ੍ਹਦੇ ਆ ਨਾ ਜੇ ਤੇ ਉੱਤੇ, ਇਤਿਹਾਸ ਦੇ ਉੱਤੇ ਫਿਰ ਉਹਨੂੰ ਇਤਿਹਾਸ ਨੂੰ ਵਾਚੋ ਕਿ ਉਹ ਇਤਿਹਾਸ ਇਹੋ ਜਿਹੇ ਜਿਹੜੇ ਪਹਾੜੀਏ ਸੀ ਚੰਦ ਕੁ, ਉਹਨਾਂ ਦੀ ਜੁਰਤ ਨਹੀਂ ਸੀ ਹੁੰਦੀ ਕਿ ਉਹ ਖਾਲਸੇ ਦੇ ਸਾਹਮਣੇ ਖੜ੍ਹ ਜਾਂਦੇ ਸੀਗੇ। ਮੁਗਲਾਂ ਨੇ ਸਿੱਖ ਨੂੰ ਘੇਰ ਲਿਆ, ਘੇਰ ਲਿਆ ਤੇ ਉਹ ਕਹਿੰਦੇ ਵੀ ਤੂੰ ਆਹ ਨਿਸ਼ਾਨ ਜਿਹੜਾ ਵਾ ਇਹ ਸੁੱਟ ਦੇ। ਉਹਨੇ ਨਿਸ਼ਾਨ ਫੜਿਆ ਸੀ ਹੱਥ ਵਿੱਚ ਆਪਣਾ। ਉਹ ਕਹਿੰਦਾ ਵੀ ਮੈਂ ਨਿਸ਼ਾਨ ਨਹੀਂ ਸੁੱਟਣਾ। ਉਹ ਕਹਿੰਦਾ ਵੀ ਤੈਨੂੰ ਨਿਸ਼ਾਨ ਸੁੱਟਣਾ ਪੈਣਾ। ਕਹਿੰਦਾ ਜਦੋਂ ਨਿਸ਼ਾਨ ਨਾ ਸੁੱਟੇਂਗਾ, ਤੇਰੇ ਹੱਥ ਵੱਢ ਦਿਆਂਗੇ, ਤੇ ਫੇਰ ਡਿੱਗੂਗਾ ਨਾ ਨਿਸ਼ਾਨ। ਕਹਿੰਦਾ ਤੁਸੀਂ ਮੇਰੇ ਹੱਥ ਵੱਢ ਦੋਗੇ ਤੇ ਮੈਂ ਨਿਸ਼ਾਨ ਜਿਹੜਾ ਵਾ ਆਪਣੇ ਪੈਰਾਂ ਨਾਲ ਫੜ ਲੂੰਗਾ, ਲੱਤਾਂ ਨਾਲ ਫੜ ਲੂੰਗਾ। ਆਂਹਦਾ ਅਸੀਂ ਲੱਤਾਂ ਵੱਢ ਦਿਆਂਗੇ। ਕਹਿੰਦਾ ਮੈਂ ਨਿਸ਼ਾਨ ਮੂੰਹ ਨਾਲ ਫੜ ਲੂੰਗਾ, ਪਰ ਨਿਸ਼ਾਨ ਡਿੱਗਣ ਨਹੀਂ ਦਊਂਗਾ। ਆਂਹਦਾ ਅਸੀਂ ਤੇਰੀ ਧੌਣ ਲਾਹ ਦਿਆਂਗੇ ਤੇ ਫਿਰ ਤਾਂ ਨਿਸ਼ਾਨ ਡਿੱਗੂ। ਆਂਹਦਾ ਫਿਰ ਕੋਈ ਨਹੀਂ, ਫਿਰ ਨਿਸ਼ਾਨ ਸਾਂਭਣ ਵਾਲੇ ਆਪੇ ਆ ਜਾਣਗੇ। ਇਹ ਆ ਸਿੱਖੀ। ਉਹਨੂੰ ਪਤਾ ਸੀ ਵੀ ਮੇਰਾ ਧੌਣ ਲੱਥਣ ਤੋਂ ਬਾਅਦ ਨਿਸ਼ਾਨ ਡਿੱਗਣਾ, ਫਿਰ ਵੀ ਨਹੀਂ ਨਿਸ਼ਾਨ ਸਾਂਭਣ ਵਾਲੇ ਫਿਰ ਆ ਜਾਣੇ ਆ। ਕਿਉਂ? ਕਿਉਂਕਿ ਪਰਪੱਕ ਸੀ। ਜਿਨ੍ਹਾਂ ਨੇ ਚਰਖੜੀਆਂ ਤੇ ਚੜ੍ਹੇ ਨੇ ਨਾ ਜਿਹੜੇ, ਜਿਨ੍ਹਾਂ ਨੇ ਬੰਦ-ਬੰਦ ਕਟਵਾਏ ਨੇ, ਜਿਨ੍ਹਾਂ ਨੇ ਖੋਪੜੀਆਂ ਲੁਹਾਈਆਂ ਨੇ, ਉਹ ਪਰਪੱਕ ਸੀ। ਸੂਈ ਵੀ ਵੱਜ ਜੇ ਨਾ, ਸੂਈ ਵੀ ਵੱਜ ਜੇ ਅੱਜ ਆਪਾਂ ਨੂੰ ਤੇ ਆਪਾਂ ਸੀ ਕਰ ਬਹਿੰਦੇ ਆਂ। ਤੇ ਜਦੋਂ ਉੱਥੇ ਬੰਦ-ਬੰਦ ਕੱਟਿਆ ਜਾਂਦਾ ਸੀ ਨਾ, ਉਹ ਬੰਦ-ਬੰਦ ਐਵੇਂ ਨਹੀਂ ਕੱਟਿਆ ਜਾਂਦਾ। ਉੱਥੇ ਅੰਦਰ ਬਾਣੀ ਸੀ, ਅੰਦਰ ਸਿਧਾਂਤ ਸੀ, ਅੰਦਰ ਮਰਿਆਦਾ ਸੀ, ਪਰਪੱਕਤਾ ਸੀ ਸਿੱਖੀ ਦੀ। ਕੱਚੇ ਪਿੱਲੇ ਨਹੀਂ ਸੀ ਆਪਣੇ ਵਰਗੇ ਵੀ ਡੋਲ ਜਾਂਦੇ ਸੀ ਵੀ ਜੇ ਕਦੇ ਮੇਰੀ ਮਕਾਨ ਦੀ ਛੱਤ ਡਿੱਗ ਪਈ ਤੇ ਮੈਂ ਫੜ ਕੇ ਸਾਈ ਬਣ ਭੱਜ ਗਿਆ, ਜੇ ਕਿਸੇ ਬਾਬੇ ਨੇ ਮੇਰਾ ਕੁਛ ਕਰਤਾ ਤੇ ਮੈਂ ਉਹਦੇ ਪੈਰਾਂ 'ਚ ਬਹਿ ਗਿਆ, ਮੇਰੇ ਢਿੱਡ ਪੀੜ ਹੋਣ ਲੱਗ ਪਈ, ਕਿਸੇ ਬਾਬੇ ਨੇ ਧੂੜੀ ਦੇ ਦਿੱਤੀ ਤੇ ਮੈਂ ਜਾ ਕੇ ਮਹਾਰਾਜ ਨੂੰ ਛੱਡ ਕੇ ਉਹਦੇ ਪੈਰਾਂ, ਇਹ ਸਿੱਖੀ ਨਹੀਂ ਸੀ। ਸਿੱਖੀ ਤਾਂ ਇੱਥੇ ਇਹ ਸੀ ਵੀ ਸਿਰ ਤੇ ਪੈ ਗਈ ਤੇ ਮਾਵਾਂ ਨੇ ਪੁੱਤਾਂ ਦੇ ਗਲਾਂ 'ਚ ਹਾਰ ਵੀ ਪਵਾ ਲਏ। ਸਿੱਖੀ ਇੱਥੇ ਇਹ ਸੀ ਵੀ ਮੁਸਲਮਾਨ ਹੋਣ ਵਾਸਤੇ ਕਿਹਾ ਤੇ ਉਹ ਕਹਿੰਦਾ ਮੁਸਲਮਾਨ ਨਹੀਂ ਹੋਣਾ, ਕਹਿੰਦਾ ਤੇਰਾ ਬੰਦ ਬੰਦ ਕੱਟਾਂ, ਕਹਿੰਦਾ ਕੱਟ ਦੇ। ਕਹਿੰਦਾ ਬੰਦ ਬੰਦ ਕੱਟਣ ਲੱਗੇ। ਜਦੋਂ ਉਹਨੇ ਜ਼ਾਲਮ ਨੇ ਇੱਥੇ ਹੱਥ ਮਾਰਨ ਲੱਗਾ, ਗੁੱਟ ਵੱਢਣ ਲੱਗਾ, ਕਹਿੰਦਾ ਨਹੀਂ, ਤੂੰ ਬੰਦ ਬੰਦ ਕੱਟਣ ਦੀ ਗੱਲ ਕੀਤੀ, ਬੰਦ ਬੰਦ ਇੱਥੋਂ ਸ਼ੁਰੂ ਹੋਣਾ, ਪੋਟੇ ਤੋਂ, ਇੱਥੋਂ ਸ਼ੁਰੂ ਕਰ। ਤੇ ਜਦੋਂ ਇੱਥੋਂ ਸ਼ੁਰੂ ਹੋਇਆ, ਜਪਜੀ ਸਾਹਿਬ ਦਾ ਜਾਪ ਸ਼ੁਰੂ ਹੋਇਆ। ਬੰਦ ਬੰਦ ਕੱਟਣ ਤੋਂ ਬਾਅਦ ਵੀ ਜਪਜੀ ਸਾਹਿਬ ਜੀ ਦੀ ਆਵਾਜ਼ ਆਉਂਦੀ ਸੀ। ਇਹ ਸਿੱਖੀ ਸੀ, ਇਹ ਸਿੱਖੀ ਨਹੀਂ ਸੀ ਹੈਗੀ ਅੱਜ ਵਾਲੀ ਜਿਹੜੀ ਸਾਡੀ ਆ, ਦਿਖਾਵੇ ਦੀ, ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ। ਪੰਥ ਨੂੰ ਚਾਰੇ ਬੰਨਿਓਂ ਮਾਰ ਪੈ ਰਹੀ ਹੋਵੇ ਤੇ ਅਸੀਂ ਕੀ ਕਰਦੇ ਫਿਰਦੇ ਹੋਈਏ? ਅਸੀਂ ਆਪਣੀਆਂ ਹਉਮੈ ਨੂੰ ਪੱਠੇ ਪਾਉਂਦੇ ਫਿਰਦੇ ਹੋਈਏ। ਚੰਦ ਲੋਕ ਹਿਮਾਚਲ ਦੇ ਵਿੱਚ ਸੰਤਾਂ ਦੀ ਤਸਵੀਰ ਪਾੜ ਦੇਣ, ਸਾਡਾ ਕੋਈ ਆਗੂ ਨਾ ਬੋਲੇ, ਸਾਡਾ ਕੋਈ ਜਥੇਦਾਰ ਨਾ ਬੋਲੇ, ਕੋਈ ਖਿੱਚ ਕੇ ਲਕੀਰ ਹਿਮਾਚਲ ਸਰਕਾਰ ਨੂੰ ਇਹ ਨਾ ਕਹੇ, "ਉਹ ਤੁਹਾਡੀ ਕਿੱਦਾਂ ਜੁਰਤ ਹੋਈ ਓਏ, ਤੁਸੀਂ ਸਾਡੇ ਸ਼ਹੀਦਾਂ ਦੀ ਤਸਵੀਰ ਨੂੰ ਹੱਥ ਲਾਇਆ।" ਪਰ ਕੀ ਲੋੜ ਪਈ ਆ ਸਾਨੂੰ? ਅਸੀਂ ਤਾਂ ਗਲਤਾਨ ਆ, ਅਸੀਂ ਤਾਂ ਗਲਤਾਨ ਆ ਨਾ ਆਪੋ ਆਪਣੇ ਆਪ ਨੂੰ ਵੱਡਾ ਕਰਨ ਦੇ ਵਿੱਚ। ਸਾਨੂੰ ਇਹ ਗੱਲਾਂ ਸਮਝਣੀਆਂ ਪੈਣੀਆਂ ਨੇ। ਜੇ ਆਪਣੇ ਆਪ ਨੂੰ ਸਿੱਖ ਕਹਿੰਦੇ ਨਾ ਗੁਰੂ ਦੇ, ਜੇ ਦਸਮ ਪਾਤਸ਼ਾਹ ਦੇ ਪੁੱਤ ਕਹਿੰਦੇ ਆ, ਫਿਰ ਦਸਮ ਪਾਤਸ਼ਾਹ ਦੇ ਪੁੱਤ ਬਣੀਏ। ਹਿਮਾਚਲ ਸਰਕਾਰ ਬਿਨਾਂ ਦੇਰ ਕੀਤਿਆਂ, ਇਹ ਸਾਡੀ ਵਾਰਨਿੰਗ ਆ, ਬਿਨਾਂ ਦੇਰ ਕੀਤਿਆਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰੇ। ਨਹੀਂ ਤਾਂ ਸੰਤਾਂ ਦੀ ਤਸਵੀਰ ਦੀ ਗੱਲ ਕਰਦੇ ਹੋ, ਸੰਤਾਂ ਦੀ ਤਸਵੀਰਾਂ ਦਾ ਹੜ੍ਹ ਲਿਆ ਦਿਆਂਗੇ ਹਿਮਾਚਲ ਦੇ ਵਿੱਚ। ਇਹ ਭੁਲੇਖੇ ਨੇ ਤੁਹਾਡੇ ਵੀ ਚੁੱਪ ਬੈਠੇ ਆ ਸ਼ਾਇਦ, ਵੀ ਕੋਈ ਗੱਲਬਾਤ ਹੀ ਨਹੀਂ, ਅੱਲੇ ਪੱਲੇ ਕੱਖ ਨਹੀਂ ਇਹਨਾਂ ਦੇ। ਸਮਾਂ ਸੁਮਾਂ ਅਸੀਂ ਕੋਈ ਦਿੰਦੇ ਨਹੀਂ, ਪਰ ਇਹ ਅਸੀਂ ਕਹਿੰਦੇ ਆ ਵੀ ਬਿਨਾਂ ਦੇਰ ਕੀਤਿਆਂ ਹਿਮਾਚਲ ਸਰਕਾਰ ਉਹਨਾਂ ਦੋਸ਼ੀਆਂ ਉੱਤੇ ਕਾਰਵਾਈ ਕਰੇ। ਜੇ ਨਹੀਂ ਕਰਦੀ ਤੇ ਫਿਰ ਸੰਤਾਂ ਦੀ ਤਸਵੀਰਾਂ ਦਾ ਹੜ੍ਹ ਹਿਮਾਚਲ ਦੇ ਵਿੱਚ ਆਊਗਾ, ਉਹਨੂੰ ਕੋਈ ਰੋਕ ਕੇ ਵਿਖਾਵੇ। ਇਹ ਭੁਲੇਖੇ ਨੇ ਤੁਹਾਡੇ ਵੀ ਸਿੱਖ ਚੁੱਪ ਬੈਠੇ ਨੇ, ਸਿੱਖ ਸ਼ਾਂਤ ਨੇ, ਤੇ ਸ਼ਾਇਦ ਇਹਨਾਂ ਨੂੰ ਕੋਈ ਗੱਲਬਾਤ ਹੀ ਨਹੀਂ ਵੀ ਆਪਸ ਵਿੱਚ ਲੜੀ ਜਾਂਦੇ ਨੇ, ਪਾਟੇ ਨੇ, ਭੁਲੇਖਾ ਤੁਹਾਡਾ। ਇਹ ਤਾਂ ਮਿਸਲਾਂ ਸਾਡੀਆਂ ਆਪਸ ਵਿੱਚ ਲੜਦੀਆਂ ਹੁੰਦੀਆਂ ਸੀਗੀਆਂ, ਇਤਿਹਾਸ ਆ ਸਾਡਾ। ਇਕੱਠੇ ਕੁੱਠੇ ਨਹੀਂ ਸੀ ਹੁੰਦੇ ਹੁੰਦੇ ਏਡੀ ਵੱਡੀ ਤਾਦਾਦ ਦੇ ਵਿੱਚ, ਪਰ ਜਦੋਂ ਇਕੱਠੇ ਹੁੰਦੇ ਆ, ਉਦੋਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਵਰਤਦੀ ਹੁੰਦੀ ਹੈ ਤੇ ਵਰਤੂਗੀ, ਵਰਤਾ ਕੇ ਵਿਖਾਵਾਂਗੇ। ਇਹ ਭੁਲੇਖੇ ਆਪਣੇ ਮਨਾਂ ਚੋਂ ਕੱਢ ਦਿਓ। ਬਾਕੀ ਗੁਰੂ ਵਾਲੇ ਬਣੋ, ਬਾਣੀ ਤੇ ਬਾਣੇ ਦੇ ਧਾਰਨੀ ਹੋਵੋ। ਹਰ ਸਿੱਖ ਆਪਣਾ ਫਰਜ਼ ਸਮਝੋ। ਕਿਰਤ ਕਰਦੇ ਹੋ, ਨਾਮ ਜਪਦੇ ਹੋ, ਵੰਡ ਕੇ ਛਕੋ, ਬਹੁਤ ਵਧੀਆ ਗੱਲ ਆ, ਪਰ ਗੁਰੂ ਵਾਲੇ ਬਣੋ, ਬਾਣੀ ਤੇ ਬਾਣੇ ਦੇ ਧਾਰਨੀ ਹੋਵੋ। ਜਦੋਂ ਅੰਦਰ ਬਾਣੀ ਆ ਗਈ ਨਾ, ਉਦੋਂ ਕੋਈ ਭੁਲੇਖੇ ਭੁਲਾਖੇ ਨਹੀਂ ਰਹਿਣੇ, ਕੋਈ ਡਰ ਨਹੀਂ ਰਹਿਣਾ, ਕਿਸੇ ਚੀਜ਼ ਦੀ ਪਰਵਾਹ ਨਹੀਂ ਰਹਿਣੀ। ਜਦੋਂ ਬਾਣੀ ਅੰਦਰ ਚੱਲਣ ਲੱਗ ਗਈ, ਉਦੋਂ ਕਿਰਪਾ ਹੋਣੀ ਹੈ ਮਹਾਰਾਜ ਦੀ।
ਬਾਕੀ ਚੜ੍ਹਦੀ ਕਲਾ, ਮਹਾਰਾਜ ਕਿਰਪਾ ਕਰੇ, ਦੇਖਦੇ ਹਾਂ ਕੀ ਇਹ ਕਰਦੇ ਨੇ, ਨਹੀਂ ਤੇ ਫਿਰ ਮਹਾਰਾਜ ਜਿਵੇਂ ਹੁਕਮ ਕਰਨਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁੰਦਾ ਹੁੰਦਾ ਹੁਣ ਜਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸਾਡੇ ਲਈ ਕੀ ਨੇ, ਇਹ ਸਾਨੂੰ ਤੁਹਾਨੂੰ ਬਾਰ-ਬਾਰ ਦੱਸਣ ਦੀ ਲੋੜ ਨਹੀਂ। ਸਾਰੀ ਦੁਨੀਆ ਜਾਣਦੀ ਆ ਕਿ ਸੰਤਾਂ ਦਾ ਰੁਤਬਾ ਸਿੱਖਾਂ ਦੇ ਮਨਾਂ ਦੇ ਵਿੱਚ ਕੀ ਆ। ਤੇ ਜੇ ਇਸ ਤਰੀਕੇ ਨਾਲ ਸੰਤਾਂ ਦੀਆਂ ਤਸਵੀਰਾਂ ਪਾੜ ਕੇ ਤੁਸੀਂ ਲੋਕ ਇਹ ਸੋਚਦੇ ਹੋ ਵੀ ਸੰਤਾਂ ਦੇ ਰੁਤਬੇ ਦੀ ਜਿਹੜੀ ਉਹ ਸੰਤਾਂ ਦੀ ਜਿਹੜੀ ਸ਼ਖਸੀਅਤ ਆ ਉਹਨੂੰ ਤੁਸੀਂ ਢਾਹ ਲਾ ਦੋਗੇ, ਉਸ ਰੁਤਬੇ ਨੂੰ ਘਟਾ ਦੋਗੇ, ਇਹ ਤੁਹਾਡਾ ਭੁਲੇਖਾ। ਇਹ ਭੁਲੇਖੇ ਬੜੀ ਵਾਰੀ ਦੂਰ ਹੋਏ ਨੇ, ਗਾਂਹ ਵੀ ਬੜੀ ਵਾਰੀ ਦੂਰ ਹੋਣਗੇ। ਪਹਿਲੀ ਗੱਲ ਤਾਂ ਇੱਥੇ ਜਿਹੜੀਆਂ ਇਹ ਸਰਕਾਰਾਂ ਗੱਲਾਂ ਕਰਦੀਆਂ ਨੇ ਬਹੁਤ ਵੱਡੀਆਂ ਵੱਡੀਆਂ, ਇਹ ਅੰਨ੍ਹੀਆਂ ਹੋਈਆਂ, ਇਹਨਾਂ ਨੂੰ ਦਿਖਦਾ ਨਹੀਂ ਵੀ ਕਿਸ ਤਰੀਕੇ ਦੇ ਨਾਲ ਚੰਦ ਲੋਕਾਂ ਦੇ ਵੱਲੋਂ ਜਾਣ ਬੁੱਝ ਕੇ ਪ੍ਰੋਵੋਕੇਸ਼ਨ ਕੀਤੀ ਜਾਂਦੀ ਹੈ। ਦਰਸ਼ਨ ਕਰ ਰਹੇ ਨੌਜਵਾਨ ਜਿਨ੍ਹਾਂ ਦੇ ਮਨਾਂ 'ਚ ਸਤਿਕਾਰ ਆ ਸੰਤਾਂ ਦਾ, ਜੇ ਉਹ ਝੰਡੇ ਲਾਉਂਦੇ ਨੇ, ਤਸਵੀਰਾਂ ਲਾਉਂਦੇ ਨੇ, ਤੇ ਕਿਸੇ ਨੂੰ ਮੁਸ਼ਕਲ ਕੀ ਆ? ਅਸੀਂ ਤਾਂ ਨਹੀਂ ਕਦੀ ਕਿਹਾ ਵੀ ਭਗਤ ਸਿੰਘ ਦੀ ਫੋਟੋ ਕਿਉਂ ਲਾਈ ਆ, ਸਾਵਰਕਰ ਦੀ ਕਿਉਂ ਲਾਈ ਆ, ਗਾਂਧੀ ਦੀ ਕਿਉਂ ਲਾਈ ਆ। ਜੇ ਤੁਹਾਨੂੰ ਪਸੰਦ ਆ, ਤੁਸੀਂ ਸਤਿਕਾਰ ਕਰਦੇ ਹੋ, ਜੇ ਉਹਨਾਂ ਦਾ ਕੋਈ ਰੁਤਬਾ ਵਾ ਤੇ ਤੁਸੀਂ ਲਾਈ ਆ, ਤੇ ਉਹਦੇ ਵਿੱਚ ਕਿਸੇ ਨੂੰ ਕੋਈ ਮੁਸ਼ਕਲ ਤਾਂ ਨਹੀਂ ਹੈਗੀ। ਕਿਸੇ ਨੇ ਕੋਈ ਇਦਾਂ ਤਾਂ ਨਹੀਂ ਕੀਤਾ ਕਦੀ ਕਿਸੇ ਸਿੱਖ ਨੇ ਵੀ ਲੱਗੀ ਆ ਤਾਂ ਅਸੀਂ ਲਾਹ ਦਈਏ। ਜਿਹਨੂੰ ਜਿਹਦਾ ਸਤਿਕਾਰ ਕਰਦਾ ਉਹ ਕਰੇ, ਕੋਈ ਮੁਸ਼ਕਲ ਨਹੀਂ। ਪਰ ਜੇ ਕੋਈ ਇਹ ਕਹੇ ਵੀ ਸਾਡੇ ਸੰਤਾਂ ਦੀਆਂ, ਸਾਡੇ ਯੋਧਿਆਂ ਦੀਆਂ, ਸਾਡਿਆਂ ਸ਼ਹੀਦਾਂ ਦੀਆਂ ਤਸਵੀਰਾਂ ਨਾ ਲੱਗਣ, ਉਹਨਾਂ ਨੂੰ ਪਾੜ ਦੋਗੇ, ਤੇ ਤਸਵੀਰਾਂ ਪਾੜਨ ਦੇ ਨਾਲ ਕੁਝ ਨਹੀਂ ਹੋਣਾ। ਇਹ ਇੱਥੇ ਅੰਦਰ ਵਸਦੇ ਨੇ, ਇਹਨਾਂ ਦੀਆਂ ਤਸਵੀਰਾਂ ਸਿੱਖਾਂ ਦੇ ਦਿਲਾਂ ਦੇ ਵਿੱਚ ਨੇ, ਕਿਉਂਕਿ ਇਹ ਸਾਡੇ ਉਹ ਸ਼ਹੀਦ ਨੇ ਜਿਨ੍ਹਾਂ ਨੇ ਕੌਮ ਦੀ ਪੱਗ ਨੂੰ ਸਿਰ ਤੇ ਰੱਖਿਆ। ਪੰਥ ਨੂੰ ਉਸ ਸਮੇਂ, ਜਿਸ ਸਮੇਂ ਪੰਥ ਦੇ ਉੱਤੇ ਏਡੇ ਮਾੜੇ ਹਾਲਾਤ ਸੀਗੇ ਪੰਥ ਦੇ, ਜਿਸ ਸਮੇਂ ਪੰਥ ਨੂੰ ਚਾਰੇ ਬੰਨਿਓ ਜਿਹੜਾ ਸੀਗਾ ਉਹ ਢਾਹ ਲਾਈ ਜਾ ਰਹੀ ਸੀ, ਉਸ ਸਮੇਂ ਇਹਨਾਂ ਯੋਧਿਆਂ ਨੇ ਸ਼ਹਾਦਤਾਂ ਦੇ ਕੇ ਤੇ ਪੰਥ ਦੀ ਜਿਹੜੀ ਉਹ ਚੜ੍ਹਦੀ ਕਲਾ ਉਹਨੂੰ ਬਰਕਰਾਰ ਰੱਖਿਆ ਪੁਰਾਤਨ ਯੋਧਿਆਂ ਦੇ ਵਾਂਗ।